ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਅਮਨ। ਸੋ ਅੱਜ ਆਏ ਸੀਗੇ ਸ਼ਹਿਰ ਸਰਹਿੰਦ ਦੇ ਬਾਜ਼ਾਰ ਦੇ ਵਿੱਚ। ਸ਼ੁਰੂਆਤ ਕਰਦੇ ਹਾਂ ਆਪਾਂ ਸਰਦਾਰ ਜੀ ਗ੍ਰੀਨ ਹੱਟ ਵਾਲਿਆਂ ਤੋਂ। ਹੋਰ ਸੋਢੀ ਸਾਹਿਬ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਨਵਾਂ ਸਾਲ ਕਿਸ ਤਰ੍ਹਾਂ ਫਿਰ ਰਿਹਾ?
ਹਾਂ, ਨਵੇਂ ਸਾਲ ਦੇ ਸਭ ਤੋਂ ਪਹਿਲਾਂ ਅਮਨ ਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਵੀ ਨਵੇਂ ਸਾਲ ਦੀਆਂ ਵਧਾਈਆਂ ਹਨਾ।
ਹੂੰ ਓਕੇ। ਹੂੰ ਹੂੰ
ਤੇ ਬਾਕੀ ਹੋਰ ਇੱਥੇ ਬਹੁਤ ਵਧੀਆ ਰਿਹਾ, ਕੰਮ ਵਧੀਆ ਸੀਗਾ ਸ਼ੁਰੂਆਤੀ ਵੀ ਤੇ ਹੁਣ ਵੀ।
ਹੂੰ ਓਕੇ।
ਵੈਸੇ ਕਹਿੰਦੇ ਆ ਥੋੜ੍ਹਾ ਜਿਹਾ ਧੁੰਦ ਦਾ ਮੌਸਮ ਜਿਹੜਾ ਹੈ, ਜ਼ਿਆਦਾ ਧੁੰਦ ਪੈ ਜਾਂਦੀ ਹੈ, ਫੇਰ ਕਹਿੰਦੇ ਥੋੜ੍ਹਾ ਜਿਹਾ ਕੰਮ ਘੱਟ ਜਾਂਦਾ।
ਹੂੰ ਘਟ ਜਾਂਦਾ।
ਅਦਰਵਾਈਜ਼ ਜਦੋਂ ਥੋੜ੍ਹਾ ਜਿਹਾ ਸੂਰਜ ਲਿਸ਼ਕੋਰਾ ਮਾਰਦਾ, ਮਹਾਰਾਜ ਦੀ ਕਿਰਪਾ ਨਾਲ ਕੰਮ ਵਧੀਆ ਸਾਰਿਆਂ ਦੇ ਹੋ ਜਾਂਦੇ ਨੇ।
ਹੂੰ ਸਹੀ ਗੱਲ ਆ।
ਤੇ ਆ ਇਸ ਟਾਈਮ ਚਹਿਲ ਪਹਿਲ ਚਹਿਲ ਪਹਿਲ ਪੂਰੀ ਹੈ।
ਪੂਰੀ ਰੌਣਕ ਲੱਗੀ ਹੈ ਸੋਢੀ, ਹੈ ਨਾ? ਮੈਨੂੰ ਲੱਗਦਾ ਹੁਣ ਹੁਣ ਦੇਖ ਜਨਵਰੀ ਆ, ਵਿਆਹਾਂ ਦਾ ਸੀਜ਼ਨ ਚੱਲ ਪਿਆ।
ਹਾਂ,
ਬਾਜ਼ਾਰ ਦੇਖ ਲੈ ਪੂਰਾ ਹੈ ਨਾ, ਗੱਡੀਆਂ ਹੀ ਗੱਡੀਆਂ ਖੜੀਆਂ ਪੂਰੀਆਂ।
ਪੂਰੀ ਰੌਣਕ ਲੱਗੀ ਹੋਈ ਹੈ।
ਹਾਂ, ਰੌਣਕ ਪੂਰੀ ਲੱਗੀ ਹੋਈ ਆ। ਹੁਣ ਮੈਨੂੰ ਲੱਗਦਾ ਜਨਵਰੀ ਮਹੀਨਾ ਪੂਰੀ ਰੌਣਕ ਰਹੂਗੀ, ਕਿਉਂਕਿ ਆਹ ਮਹੀਨੇ ਵਿਆਹ ਬੜਾ ਵਿਆਹ ਹੁੰਦੇ ਆ ਨਾ ਪੂਰੇ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਤੇ ਹੁਣ ਸੋਢੀ ਬਾਈ ਆਪਾਂ ਦਿਖਾ ਦਈਏ ਮਾੜਾ ਜਿਹਾ ਸਰਹਿੰਦ, ਹਨਾ, ਆਪਣੇ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਸੋਢੀ ਮੇਰਾ ਬਹੁਤ ਹੀ ਜ਼ਿਆਦਾ ਬਾਈ ਪਿਆਰਾ ਮਿੱਤਰ ਆ, ਮੇਰਾ ਦੋਸਤ ਆ ਤੇ ਸਾਡਾ ਬਹੁਤ ਜ਼ਿਆਦਾ ਪਿਆਰ ਆ। ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਹੁਣ ਅੱਗੇ ਲੈ ਚੱਲਦਾ, ਸ਼ਹਿਰ ਸਰਹਿੰਦ ਦੀਆਂ ਰੌਣਕਾਂ ਦਿਖਾਉਂਦੇ ਆ। ਇੱਥੇ ਤੁਹਾਨੂੰ ਬਹੁਤ ਸਾਰੀਆਂ ਕੱਪੜੇ ਦੀਆਂ ਦੁਕਾਨਾਂ ਜਿਹੜੀਆਂ ਕਿ ਦੇਖਣ ਨੂੰ ਮਿਲਣਗੀਆਂ, ਔਰ ਇੱਧਰ ਤੁਹਾਨੂੰ ਜਵੈਲਰੀ, ਗੋਲਡ ਦੀਆਂ ਦੁਕਾਨਾਂ, ਸ਼ੋਅਰੂਮ ਵੱਡੇ ਵੱਡੇ ਦੇਖਣ ਨੂੰ ਮਿਲਣਗੇ। ਸੋ ਅੱਗੇ ਅੱਗੇ ਚੱਲਦੇ ਜਾਂਦੇ ਆ। ਹੁਣ ਆਪਾਂ ਬਿਲਕੁਲ ਦੋਸਤੋ ਪਹੁੰਚ ਚੁੱਕੇ ਆ ਬਾਜ਼ਾਰ ਦੇ ਨਜ਼ਦੀਕ, ਔਰ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਅੱਜ ਰੌਣਕ ਲੱਗੀ ਹੋਈ ਆ, ਕਿਉਂਕਿ ਜਨਵਰੀ ਮਹੀਨੇ ਦੀ ਸ਼ੁਰੂਆਤ, ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਹੋ ਚੁੱਕੀ ਆ। ਤਰੀਕ ਅੱਜ ਹੈਗੀ ਆ ਤਿੰਨ। ਤੇ ਇੱਧਰ ਮੈਂ ਤੁਹਾਨੂੰ ਦਿਖਾਉਂਦਾ ਕਿ ਫਾਸਟ ਫੂਡ ਦੀਆਂ ਬਹੁਤ ਸਾਰੀਆਂ ਮਤਲਬ ਛੋਟੀਆਂ-ਛੋਟੀਆਂ ਰੇਹੜੀਆਂ ਲਗਾਈਆਂ ਨੌਜਵਾਨ ਭਰਾਵਾਂ ਨੇ, ਮਿਹਨਤ ਕਰਦੇ ਆ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਨਾਨ ਔਰ ਮਹੇਸ਼ ਦੇ ਗੋਲ ਗੱਪੇ। ਇਸ ਤਰ੍ਹਾਂ ਕਿ ਇੱਧਰ ਤੁਸੀਂ ਜੇ ਇੱਧਰ ਨੂੰ ਜਾਓਗੇ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ, ਰੌਣਕ ਪੂਰੀ ਅੱਜ ਸ਼ਹਿਰ ਸਰਹਿੰਦ ਦੇ ਬਾਜ਼ਾਰਾਂ ਦੇ ਵਿੱਚ। ਔਰ ਦੋਸਤੋ ਜਿਹੜਾ ਇਹ ਲੋਕੇਸ਼ਨ ਆ, ਇਹ ਮੇਨ ਬਾਜ਼ਾਰ ਨੂੰ ਬਿਲਕੁਲ ਜਾਂਦੇ ਆ ਸਾਹਮਣੇ। ਬਹੁਤ ਮੇਰੇ ਹਿਸਾਬ ਨਾਲ ਅੱਜ ਰੌਣਕ ਭਰਿਆ ਦਿਨ ਆ। ਸ਼ਹਿਰ ਸਰਹਿੰਦ ਦੇ ਬਾਜ਼ਾਰ ਦੇ ਵਿੱਚ ਪੂਰੀ ਚਹਿਲ ਪਹਿਲ ਆ। ਇੱਥੇ ਵੀ ਮੇਰਾ ਵੀਰ ਇੱਕ ਸ਼ਾਪ ਲਾਉਂਦਾ, ਲੇਕਿਨ ਅੱਜ ਹੈ ਨਹੀਂ। ਔਰ ਦੇਖੋ ਸ਼ਹਿਰ ਸਰਹਿੰਦ ਦੇ ਤੁਹਾਨੂੰ ਵੱਡੇ ਵੱਡੇ ਸ਼ੋਰੂਮ ਦਿਖ ਜਾਣਗੇ। ਇਹ ਵੀ ਰਸਤਾ ਸ਼ਿਵ ਸ਼ਕਤੀ ਸਵੀਟਸ ਕਿਨੀ ਚਲੇ ਜਾਂਦਾ।
ਔਰ ਦੋਸਤੋ, ਜਿਹੜੇ ਜਿਹੜੇ ਭੈਣ ਭਰਾ ਸਾਡੇ ਸ਼ਹਿਰ ਸਰਹਿੰਦ ਦੇ ਨੇ ਤਾਂ ਕਮੈਂਟਸ ਜ਼ਰੂਰ ਕਰਿਓ ਜੇਕਰ ਤੁਸੀਂ ਇਸ ਲੋਕੇਸ਼ਨ ਤੇ ਰਹਿੰਦੇ ਹੋ। ਔਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਸ਼ਹਿਰ ਸਰਹਿੰਦ ਦੇ ਨੇ, ਇਸ ਵੀਡੀਓ ਨੂੰ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰਿਓ। ਖਾਸ ਕਰਕੇ ਐਨ ਆਰ I ਭਰਾ ਬਹੁਤ ਤਰਸ ਜਾਂਦੇ ਨੇ ਆਪਣਾ ਸ਼ਹਿਰ ਸਰਹਿੰਦ ਦੇਖਣ ਨੂੰ, ਤਾਂ ਉਹਨਾਂ ਨੂੰ ਇਹ ਵੀਡੀਓ ਵੱਧ ਤੋਂ ਵੱਧ ਸਾਂਝੀ ਜ਼ਰੂਰ ਕਰ ਦਿਓ। ਇਹ ਵੀ ਇੱਕ ਬਹੁਤ ਵੱਡੀ ਸੇਵਾ ਹੁੰਦੀ ਹੈ ਵੀਰੇ। ਉਹ ਬਾਹਰ ਨੇ, ਪਰਦੇਸ ਦੇ ਵਿੱਚ ਨੇ, ਉਹਨਾਂ ਦਾ ਵੀ ਦਿਲ ਕਰਦਾ ਕਿ ਅਸੀਂ ਸ਼ਹਿਰ ਸਰਹਿੰਦ ਆਈਏ, ਲੇਕਿਨ ਮਜਬੂਰੀਆਂ ਹੁੰਦੀਆਂ ਪਰਦੇਸੀਆਂ ਨੂੰ ਬਹੁਤ ਜ਼ਿਆਦਾ, ਤਾਂ ਕਰਕੇ ਆ ਨਹੀਂ ਸਕਦੇ, ਵਤਨ ਵਾਪਸੀ ਨਹੀਂ ਕਰ ਸਕਦੇ ਹੈਗੇ। ਸੋ ਇਸ ਲਈ ਮੇਰੀ ਕੋਸ਼ਿਸ਼ ਰਹਿੰਦੀ ਹੁੰਦੀ ਆ ਕਿ ਮੈਂ ਵਧੀਆ ਵਧੀਆ ਤੁਹਾਨੂੰ ਲੋਕੇਸ਼ਨਾਂ ਦਿਖਾਉਂਦਾ ਰਹਾਂ, ਔਰ ਜਿਹੜੇ ਪਰਦੇਸਾਂ ਦੇ ਵਿੱਚ ਬੈਠੇ ਨੇ ਐਨ ਆਰ ਆਈ, ਔਰ ਉਹ ਆਪਣੇ ਸ਼ਹਿਰ ਸਰਹਿੰਦ ਦੀਆਂ ਰੌਣਕਾਂ ਦੇਖ ਸਕਣ। ਸੋ ਮੇਰੇ ਵੱਲੋਂ ਹੁਣ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।